ਤੇ ਧਾਕੜ ਹੈ, ਇੱਕ ਪਾਸੇ ਨੌਜਵਾਨ ਗੱਭਰੂ ਮੇਰੇ ਮਿੱਤਰੋ ਸੁਨਿਆਰਾ ਤੇ ਵੱਜਿਆ ਹੋਇਆ। ਇਹਨੂੰ ਮੱਖਣ ਅਲੀ ਸਾਹਿਬ ਕਹਿੰਦੇ ਵੀ ਦੂਸਰਾ ਸ਼ੀਲੂ ਹੈ, ਹਰਿਆਣੇ ਤੋਂ ਆਇਆ ਹੋਇਆ। ਧਾਕੜ ਗੋਦੜੀਆਂ ਦੀ ਧਰਤੀ ਦਾ, ਦੋ ਸਾਨਾਂ ਦਾ ਭੇੜ, ਹੰਦਿਆਂ ਦੇ ਵਿਚਾਲੇ ਟੱਕਰ ਤੇ ਚੱਕਰ। ਇੱਕ ਪਾਸੇ ਮੌਲੀ ਵਾਲਾ ਤੇ ਦੂਸਰੇ ਪਾਸੇ ਧਾਕੜ।
ਬੰਨੇ ਪਰਬੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਲਾ ਕੌਣ ਇਸ ਤੇਜ਼ ਤਰਾਰ ਨੂੰ ਬਠਿੰਡੇ ਵਾਲੇ ਨੂੰ ਡੱਕ ਪਾਊਗਾ? ਲਾ ਹਰਿਆਣੇ ਵਾਲਾ ਸ਼ੋਰਾ ਕੋਸ਼ਿਸ਼ ਕਰਦਾ ਜਗਵੰਦੇ, ਕੌਣ ਅੰਬੇ ਨੂੰ ਡੱਕੂ? ਸੁਰਖਪੁਰੀਏ ਸੱਤੂ ਨੇ ਪਹਿਲਾਂ ਬੜਾ ਟੌਪ ਦਾ ਜੱਫਾ ਲਾਇਆ। ਪਰਲੀ ਕਨੀ ਦੇ ਉੱਪਰ ਬਜਵਿਆਂ ਵਾਲਾ ਤਿਆਰ ਹੈ। ਲਓ ਇਧਰਲੇ ਪਾਸੇ ਦੇਖਦੇ ਵੀ ਹੁਣ ਫੜਿਆ ਗੁੱਟ ਵੱਜੂ ਕਹਿੰਦੀ। ਹਾਂ, ਇਧਰਲੇ ਪਾਸੇ ਹੰਦੇ ਦੇ ਲਾਗੇ ਚੱਲਦਾ ਸੰਘਰਸ਼, ਬੱਲੇ ਬੱਲੇ ਹੁੰਦੀ ਹੋਈ। ਬਾਈ ਸ਼ਾਨਦਾਰ ਮੁਕਾਬਲਾ ਤੇ ਪੁਆਇੰਟ ਸੁਰ ਸਿੰਘ ਵਾਲਾ।
ਮਹਾਦੀਪ ਕਹਿੰਦਾ ਵੀ 5000 ਤਿੰਨ ਕਬੱਡੀਆਂ ਤੇ ਆਹ ਦੂਸਰੀ ਪੈਂਦੀ ਆ ਮੈਦਾਨ ਵਿੱਚ। ਸ਼ੰਕਰ ਜਿੱਥੇ ਪੰਬ ਰੱਖਦਾ, ਧਰਤੀ ਧਮਕਦੀ ਆ ਮੇਰੇ ਮਿੱਤਰੋ। ਦੂਸਰੇ ਪਾਸੇ ਜਾਫੀ ਕਰਦਾ ਹੋਇਆ ਕਮਾਲ। ਇਹ ਹੈ ਸ਼ੰਕਰ ਕਬੱਡੀ ਦਾ ਮਹਾਰਥੀ, ਅਗਲੀ ਕਬੱਡੀ ਪਾਉਂਦਾ ਮੇਰੇ ਵੀਰੋ। ਕਰੋੜ ਤੋਂ ਵੱਧ ਕੀਮਤ ਦੀ ਗੱਡੀ ਮਾਨ ਸਨਮਾਨ ਦੇ ਵਿੱਚ ਮਿਲੀ ਹੋਈ ਹੈ।
ਬੱਲੇ ਬੱਲੇ ਬੱਲੇ, ਮੁੰਡੇ ਦਾ ਜਿਗਰਾ ਵੱਡਾ, ਜਿਗਰਾ ਵੱਡਾ, ਜਿਗਰਾ ਵੱਡਾ, ਜਿਗਰਾ ਵੱਡਾ। ਬਾਜੀ, ਬਾਜੀ ਤੇ ਅੰਬਾ, ਬਾਜੀ ਤੇ ਅੰਬਾ, ਬੱਲੇ। ਆ ਕਬੱਡੀ, ਆ ਕਬੱਡੀ।
ਅੰਬਾ, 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 ਅੰਬਾ।
ਹੈ ਬਈ ਫਿਰ ਰੇਡ ਦੇ ਉੱਪਰ ਕੌਣ ਚੀਮਾ ਖੁੱਡੀ ਦੀ ਟੀਮ ਦਾ? ਲਓ ਕਾਂਗੇ ਵਾਲਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਆ ਹੁੰਦੀਆਂ ਹੋਈਆਂ ਕਮਾਲਾਂ ਬੜਾ।